ਤੇ ਉਹਦੇ ਵਿੱਚ ਆਪਣੇ ਕੋਲੇ 25 26 ਐਨੀਮਲ ਰੱਖਦੇ ਆਪਾਂ। ਵੀ 10 ਕੁ ਗਾਵਾਂ ਆਪਾਂ 12 ਚਵਾਈ ਤੇ ਰੱਖਣੀਆਂ, ਤੇ ਬਾਕੀ ਮਗਰ ਬੱਚੇ ਮੰਨ ਲਓ ਪਿਛਲੇ ਸਾਲ ਵਾਲੀਆਂ ਫੀਮੇਲਾਂ, ਕੋਈ ਐਰਕੀ ਵਾਲੀਆਂ ਆ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਸੋ ਬਹੁਤ ਖੂਬਸੂਰਤ ਲੇਵਾ ਬਣਾ ਕੇ ਤਿਆਰ ਕਰ ਰਹੀ ਹੈ ਦੋਸਤੋ, ਠੀਕ ਆ ਜੀ। ਪਹਿਲੇ ਸੂਏ ਮਿਲਕ ਰਿਕਾਰਡ ਵੀ ਤੁਹਾਨੂੰ ਦੱਸ ਦਿੱਤਾ ਵੀਰ ਅਮਰੀਕ ਸਿੰਘ ਹੋਣਾ ਨੇ ਵੀ ਕਾਫੀ ਸੋਹਣਾ ਮਿਲਕ ਜਿਹੜਾ। ਸੋ ਦੂਜਾ ਸੂਆ ਦੋਸਤੋ, ਠੀਕ ਆ। ਬਾਕੀ ਬੇਨ ਬੂਨ ਕਾਫੀ ਤੁਸੀਂ ਆ ਵੇਖ ਲਓ ਜੀ। ਸੋ ਕਾਫੀ ਸੋਹਣੀ ਦੋਸਤੋ ਕੁਆਲਿਟੀ।
ਚਵਾਈ ਤੇ 45 ਕਿਲੋ ਦੁੱਧ ਆ ਇਹਦੇ ਥੱਲੇ, 45 46 ਕਿਲੋ ਤੇ ਚੱਲਣ ਡਈ ਹੈ।
ਠੀਕ ਹੈ ਜੀ।
ਤਿੰਨ ਟਾਈਮ ਚਵਾਈ ਕਰਦੀ ਹੈ, ਅੱਜ ਵੀ ਦੁੱਧ ਵਾਜੂਗਾ। ਠੀਕ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰੀਕ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਏ ਆ ਵਿਕਰੀ ਵਾਲੇ। ਖਾਸ ਤੌਰ ਤੇ ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਵੀਰ ਦਾ ਕਿੱਤਾ ਜਿਹੜਾ ਹੈਗਾ ਪਸ਼ੂ ਵਪਾਰ ਦਾ ਵੀ ਆ ਤੇ ਵੱਡੇ ਪੱਧਰ ਤੇ ਆ ਦੋਸਤੋ, ਠੀਕ ਆ ਜੀ। ਨਸਲ ਬਰੀਡ ਦੇ ਉੱਪਰ ਵੀ ਕੰਮ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਵਹਿੜਾਂ ਦੋਸਤੋ ਵੀਰ ਹੁਣਾਂ ਦੇ ਫਾਰਮ ਦੇ ਉੱਪਰ ਵੀ ਚੰਗੀਆਂ ਖਾਸ ਸਪੈਸ਼ਲ ਵਹਿੜਾਂ ਨੇ, ਅੱਜ ਚੰਗੇ ਮਿਲਕ ਤੇ ਚੱਲ ਰਹੀਆਂ ਨੇ, ਠੀਕ ਆ ਜੀ। ਇੱਕ ਖਾਸ ਜਿਹੜਾ ਧਿਆਨ ਹੈਗਾ ਦੋਸਤੋ ਨਸਲ ਬਰੀਡ ਦੇ ਉੱਪਰ ਵੀ ਪੂਰਾ ਤੇ ਨਾਲ ਦੀ ਨਾਲ ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਠੀਕ ਆ ਜੀ। ਵਹਿੜ ਇਸ ਘਰੇ ਦੋਸਤੋ ਵੱਡੀ ਤੋਂ ਵੱਡੀ ਵੀ ਮਿਲ ਜਾਂਦੀ ਆ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੇ, ਠੀਕ ਆ ਜੀ। ਹਾਈਐਸਟ ਮਿਲਕ ਕਪੈਸਿਟੀ ਵਾਲੀ ਵਹਿੜ ਵੀ ਤੁਹਾਨੂੰ ਇਸ ਘਰੋਂ ਮਿਲ ਜੂਗੀ, ਪ੍ਰੋਵਾਈਡ ਹੋ ਜੂਗੀ। ਸੋ ਜਿਹੋ ਜਿਹਾ ਪਸ਼ੂ ਕੋਈ ਵੀਰ ਖਰੀਦਣਾ ਚਾਹੁੰਦਾ, ਉਹੋ ਜਿਹੀ ਤੁਸੀਂ ਗੱਲਬਾਤ ਕਰ ਸਕਦੇ ਜੇ, ਉਹੋ ਜਿਹਾ ਪਸ਼ੂ ਤੁਹਾਨੂੰ ਇਸ ਘਰੋਂ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਹੋ ਜੂਗੀ, ਠੀਕ ਆ। ਤੇ ਵੀਰ ਅਮਰੀਕ ਕੋਲੇ ਪਹੁੰਚੇ ਆ ਦੋਸਤੋ ਇੱਕ ਵਾਰੀ ਫੇਰ। ਤੇ ਪਹਿਲਾਂ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ, ਚੰਗੇ ਚੰਗੇ ਸਟੈਂਡਰਡ ਦੇ ਪਸ਼ੂ ਦਿਖਾਏ ਆ, ਵਿਕਰੀ ਵਾਲੇ ਪਸ਼ੂ ਦੋਸਤੋ। ਐਵਰੀ ਟਾਈਮ ਦੀ ਜੇਕਰ ਹਰ ਰੋਜ਼ ਦੀ ਆਪਾਂ ਗੱਲ ਕਰ ਲਈਏ, ਕੰਟੀਨਿਊਜ਼ ਇਸ ਘਰੇ ਆਉਂਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਕੋਈ 5-4 ਨਗ ਜਿਹੜੇ ਆ। ਚੰਗੇ ਤੋਂ ਚੰਗਾ ਪਸ਼ੂ ਜਿਹੜਾ ਇਸ ਘਰੇ ਤੁਹਾਨੂੰ ਮਿਲ ਜਾਂਦਾ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਜਿਹੜਾ ਸੰਪਰਕ ਉਹ ਬਣਾ ਕੇ ਰੱਖ ਸਕਦੇ ਜੇ। ਰੱਤਾ ਗੁੱਦਾ ਪਿੰਡ ਦੋਸਤੋ, ਬਿਲਕੁਲ ਨਜ਼ਦੀਕ ਪਿੰਡ ਕੋਟ ਦਾਤਾ, ਠੀਕ ਹੈ। ਦਦੇਹਰ ਸਾਹਿਬ ਵੀ ਥੋੜੀ ਦੂਰੀ ਤੇ ਆ, ਸਰਹਾਲੀ ਥੋੜੀ ਦੂਰੀ ਤੇ ਹੈਗਾ। ਜੇਕਰ main national highway Bathinda Amritsar national highway ਦੀ ਆਪਾਂ ਗੱਲ ਕਰ ਲਈਏ ਤੇ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ ਕਿਲੋਮੀਟਰ ਦੀ ਦੂਰੀ ਆ ਰੱਤੇ ਗੁੱਦੇ ਪਿੰਡ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 25 ਫਰਵਰੀ ਆ ਤੇ ਸਮਾਂ ਦੋਸਤੋ ਕੋਈ ਸ਼ਾਮ ਦਾ ਹੈਗਾ 5:30 ਵਜੇ ਦਾ। ਵਹਿੜਾਂ ਤੁਹਾਨੂੰ ਦਿਖਾਵਾਂਗੇ ਦੋਸਤੋ ਅੱਜ ਚੰਗੀ ਚੰਗੀ ਨਸਲ, ਚੰਗੀ ਚੰਗੀ ਬਰੀਡ, ਠੀਕ ਆ ਜੀ। ਪਿੱਛੇ ਚੰਗੇ ਸੀਮਨ ਦੇ ਬੱਚੇ ਵੀ ਹੋਣਗੇ। ਬਾਕੀ ਹੁਣ ਕਿੰਨੇ ਮਿਲਕ ਤੇ ਚੱਲ ਰਹੀਆਂ ਨੇ, ਕੀ ਰੇਟ, ਕੀ ਭਾਅ ਪੜਤਾ, ਉਹ ਪੂਰੀ ਗੱਲਬਾਤ ਆਪਾਂ ਵੀਰ ਅਮਰੀਕ ਦੇ ਨਾਲ ਕਰ ਲੈਂਦੇ ਆ। ਉਹਨਾਂ ਦੀ ਜ਼ਬਾਨੀ ਆਪਾਂ ਸਾਰੀ ਗੱਲਬਾਤ ਸੁਣ ਲਾਂਗੇ। ਆਓ ਚੱਲਦੇ ਹਾਂ ਵੀਰ ਅਮਰੀਕ ਸਿੰਘ ਉਹਨਾਂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਅਮਰੀਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਅਮਰੀਕ ਸਿੰਘ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਵੀਰ ਅਮਰੀਕ ਸਿੰਘ, ਇੱਕ ਤਾਂ ਬਹੁਤ ਆਪਣੇ ਕੋਲ ਜਿਹੜਾ ਵੱਡੇ ਲਾਰਜ ਫਾਰਮ ਦੀ ਜਿਹੜੀ ਇੱਕ ਤਿਆਰੀ ਚੱਲ ਰਹੀ ਹੈ, ਮੈਨੂੰ ਲੱਗਦਾ ਵੀ ਮੁੱਢ ਜਿਹੜਾ ਉਹਦਾ ਬੇਸ ਰੱਖ ਦਿੱਤਾ, ਨੀਂਹ ਪੱਥਰੋਂ ਦਾ ਮਤਲਬ ਅੱਜ ਰੱਖ ਦਿੱਤਾ, ਸ਼ੁਰੂਆਤ ਕਰਤੀ ਆ।
ਹਾਂਜੀ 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 ਸਰ। ਹਾਂਜੀ ਸਰ।
ਠੀਕ ਹੈ ਜੀ। ਤੇ ਉਹ ਵੀ ਤਕਰੀਬਨ ਮੈਨੂੰ ਲੱਗਦਾ ਵੀ ਤਿਆਰ ਹੋ ਜਾਊਗਾ ਕੋਈ ਮਹੀਨੇ ਖੰਡ, ਡੇਢ ਮਹੀਨੇ ਤੱਕ।
ਆ ਮਹੀਨੇ ਕੁ ਦੇ ਵਿੱਚ ਸਰ, ਗਰਮੀ ਤੋਂ ਪਹਿਲਾਂ ਪਹਿਲਾਂ ਤਿਆਰ ਕਰ ਦਾਂਗੇ।
ਠੀਕ ਹੈ ਜੀ।
ਗਾਈਆਂ ਨਾਲ ਅੱਗੇ ਫਾਰਮ ਛੋਟਾ ਹੈ ਤੇ ਤੰਗੀ ਆਉਂਦੀਆਂ ਇਹ ਗਾਵਾਂ ਜ਼ਿਆਦਾ ਵੱਡੀ ਬਰੀਡ ਦੀਆਂ ਫਿਰ ਨਹੀਂ ਸੂਤ ਆਉਂਦੀਆਂ, ਤੇ ਹੁਣ ਫਿਰ ਇਹ ਵੱਡਾ ਕਰ ਦਿਆਂਗੇ ਇੱਧਰ, ਫਿਰ ਖੁੱਲੀ ਜਗ੍ਹਾ, ਜਰਾ ਗਰਮੀ ਤੋਂ ਦਿੱਕਤ ਨਾ ਆਊਗੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅਮਰੀਕ ਵੀਰ, ਪਹਿਲਾਂ ਜਿਹੜਾ ਆਪਣਾ ਫਾਰਮ ਸੀਗਾ ਉਹ ਕਿੰਨੇ ਬਾਈ ਕਿੰਨੇ ਦਾ ਸੀ, ਇੰਟਰਨਲ ਤੇ ਐਕਸਟਰਨਲ ਸੀਗਾ ਜਿਹੜਾ?
ਉਹ ਤਾਂ ਆਪਾਂ ਸੰਧੂ ਸਾਹਿਬ 80 ਬਾਈ ਹੈਗੀ ਆ, 70 ਫੁੱਟ ਇੱਕ ਬੰਨੇ ਨੂੰ ਆ ਤੇ 80 ਫੁੱਟ ਇੱਕ ਬੰਨੇ ਨੂੰ ਹੀ ਅੱਗੇ ਜਗ੍ਹਾ, ਤੇ ਉਹਦੇ ਵਿੱਚ ਆਪਣੇ ਕੋਲੇ 25 26 ਐਨੀਮਲ ਰੱਖਦੇ ਆਪਾਂ, ਵੀ 10 ਕੁ ਗਾਵਾਂ ਆਪਾਂ 12 ਚਵਾਈ ਤੇ ਰੱਖਣੀਆਂ, ਤੇ ਬਾਕੀ ਮਗਰ ਬੱਚੇ ਮੰਨ ਲਓ ਪਿਛਲੇ ਸਾਲ ਵਾਲੀਆਂ ਫੀਮੇਲਾਂ, ਕੋਈ ਐਰਕੀ ਵਾਲੀਆਂ ਆ ਗਈਆਂ, ਬਸ ਇੰਨੇ ਕੀ ਰੱਖਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਉਹ ਹੀਫਰ ਜਿਹੜੇ ਹੁਣ ਤਿਆਰ ਹੁੰਦੇ ਹੁੰਦੇ ਹੋ ਗਏ ਹਨ।
ਹਾਂਜੀ ਹਾਂਜੀ।
ਠੀਕ ਆ।
ਤੇ ਹੁਣ ਅੱਗੇ ਤੋਂ ਆਪਾਂ ਇਹ ਫਿਰ ਨਵਾਂ ਲੱਗੇ ਬਣਾਉਣ, ਮੈਂ ਕਿਹਾ ਵੀ ਹੁਣ ਖੁੱਲਾ ਕਰ ਦਈਏ, ਨਾਲੇ ਗਾਈਆਂ ਵਧਾਉਣ ਦਾ ਇਰਾਦਾ ਵੀ ਆਉਂਦੇ ਸਾਲ ਨੂੰ 20 ਕੁ ਗਾਵਾਂ ਚਵਾਈ ਤੇ ਕਰ ਦਈਏ, ਤੇ ਉਹਨਾਂ ਆਪਾਂ ਵੱਡਾ ਕਰ ਦਿਆਂਗੇ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਸੋ ਲਾਰਜ ਫਾਰਮ ਵੀਰ ਬਿਲਕੁਲ ਜਲਦੀ ਇੱਕ ਸਟਾਰਟ ਕਰ ਦੇਊਗਾ। ਅੱਜ ਜਿਹੜਾ ਦੋਸਤੋ ਬੇਸ ਉਹਦਾ ਮੁੱਢ ਜਿਹੜਾ ਰੱਖ ਦਿੱਤਾ ਗਿਆ, ਠੀਕ ਹੈ ਜੀ। ਬਾਕੀ ਤੁਸੀਂ ਵੇਖ ਰਹੇ ਜੇ ਬੈਕ ਸਾਈਡ, ਠੀਕ ਹੈ ਜੀ। ਇੱਕ ਵਾਰੀ ਜਦੋਂ ਪੂਰਾ ਕੰਪਲੀਟ ਹੋ ਗਿਆ, ਤਿਆਰ ਹੋ ਗਿਆ, ਤੇ ਉਹ ਵੀ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਰੱਖ ਰਖਾ ਪੂਰਾ ਜਿਹੜਾ ਮੈਨੇਜਮੈਂਟ ਹੋਊਗਾ ਉਹਦਾ ਕਿੱਦਾਂ ਦਾ ਕਿਵੇਂ ਆ, ਠੀਕ ਹੈ ਜੀ। ਪੂਰੀ ਗੱਲਬਾਤ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ ਜਦੋਂ ਪੂਰਾ ਕੰਪਲੀਟ ਹੋਇਆ। ਤੇ ਫਿਲਹਾਲ ਵੀਰ ਅਮਰੀਕ ਸਿੰਘ, ਅੱਜ ਆਪਣੇ ਕੋਲ ਜਿਹੜੀਆਂ ਵਹਿੜਾਂ 4 ਵਿਕਾਊ ਨੇ, ਤੇ ਕੀ ਹੁਣ ਇਹਨਾਂ ਦੀ ਹੈਗੀ ਆ ਡਿਟੇਲ ਕੀ ਆ?
ਚਾਰ ਆ ਸਰ, ਇੱਕ ਗੱਭਣ ਤੇ ਤਿੰਨ ਸੂਈਆਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਤਿੰਨ ਸੂਈਆਂ।
ਇੱਕ ਗੱਭਣ, ਤਿੰਨ ਸੂਈਆਂ ਜੀ। ਠੀਕ ਆ। ਤੇ ਵੀਰ ਅਮਰੀਕ ਸਿੰਘ, ਕਰ ਲਈਏ ਨਾਲ ਦੀ ਨਾਲ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ, ਉਹ ਪਹਿਲਣ ਵੱਛੀ ਲੈ ਆਓ।
ਠੀਕ ਹੈ ਜੀ।
ਇਹ ਪਹਿਲਣ ਵੱਛੀ ਆ ਸਰ, ਦੋ ਦੰਦ,
ਠੀਕ ਹੈ ਜੀ। ਲਓ ਦੋਸਤੋ, ਦੋਂਦੀ ਵੱਛੀ ਆ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ।
ਤੇ 15 ਕੁ ਦਿਨ ਦਾ ਸੂਆ ਇਹਦਾ, ਤੇ ਮਗਰ ਇਹਦੇ ਮੇਲ ਕਾਫ ਆ।
ਤੇ ਲਵੀ ਜੀ ਵੱਛੀ ਆ। ਠੀਕ ਹੈ ਜੀ। ਓਕੇ, ਕਿੰਨੇ ਦਿਨਾਂ ਦੀ ਸੂਈ ਹੈ ਜੀ?
15 ਕੁ ਦਿਨ ਹੋ ਗਏ ਸਰ।
15 ਕੁ ਦਿਨਾਂ ਦੀ ਸੂਈ ਆ ਦੋਸਤੋ, ਮਗਰ ਇਹਦੇ ਮੇਲ ਕਾਫ ਆ।
ਇਸ ਟਾਈਮ ਇਹ 18 ਲੀਟਰ ਦੁੱਧ ਤੇ ਚੱਲ ਰਹੀ ਹੈ, 17 18 ਤੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 18 ਲੀਟਰ ਤੇ ਦੋਸਤੋ ਹੁਣ ਬਿਲਕੁਲ ਮੌਜੂਦਾ ਟਾਈਮ ਜਿਹੜੀ ਹੁਣ 18 ਲੀਟਰ ਤੇ ਚੱਲ ਰਹੀ ਆ। ਆਰਡਰ ਕੁਆਲਿਟੀ ਵੇਖਦੇ ਆ ਸਾਰ ਜਿਹੜੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਕਿਉਂਕਿ ਬਿਲਕੁਲ ਫਿਕਸ ਜਿਹਾ ਆਰਡਰ ਆ। ਕਰਮਾਂ ਵਾਲੀ ਆਪਦੇ ਵਜਨ ਵਜੂਦ ਨਾਲੋਂ ਵੱਧ ਹਵਾਨਾ ਲੇਵਾ ਲਈ ਖੜੀ ਆ। ਸੋ ਥਣ ਦੀ ਕੁਆਲਿਟੀ ਚੰਗੀ ਆ, ਮੁੱਠੀ ਥਣ, ਸਪੇਸ ਵੰਡ ਚੰਗੀ ਆ। ਬਾਕੀ ਤੋਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਵੇਖੋ, ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਕੰਪੈਕਟ ਜਿਹਾ ਆਰਡਰ ਤੇ ਥਣ ਤੁਹਾਨੂੰ ਪੂਰਾ ਮੁੱਠੀ ਵਾਲਾ।
10 ਮਿੰਟ ਲਾਏ।
ਸੋ 18 ਕਿਲੋ ਜਿਹੜਾ ਦੋਸਤੋ ਹੁਣ ਮੌਜੂਦਾ ਟਾਈਮ ਮਿਲਕ ਇਸ ਵੈੜ ਦੇ ਥੱਲੇ ਹਾਜ਼ਰ ਆ ਤੇ ਬਿਲਕੁਲ ਲਵੀ ਜੀ ਆ। ਉਮਰ ਵੀ ਜਿਹੜੀ ਆ ਦੋਸਤੋ ਜੇਕਰ ਆਪਾਂ ਕਾਊਂਟ ਕਰੀਏ ਤੇ ਮੈਨੂੰ ਲੱਗਦਾ ਵੀ 2, 2.5, 2.5 ਸਾਲ ਦੀ ਸਾਰੀ ਏਜ ਹੈਗੀ ਆ ਦੋਂਦੀ ਵੱਛੀ ਦੀ, ਠੀਕ ਹੈ।
ਇਹ ਸੰਧੂ ਸਾਹਿਬ ਜਿੰਨੀ ਹੈ ਇਹ ਹੀਰਾ ਹੀ ਆ, ਬਹੁਤ ਚੰਗੀ, ਅੱਗੇ ਜਾ ਕੇ ਬਹੁਤ ਚੰਗੀ ਬਣੂ।
ਹਾਂ ਬਿਲਕੁਲ ਜੀ, ਬਿਲਕੁਲ।
ਚਲੋ ਐਰਕੀ ਤਾਂ ਦੁੱਧ ਚਵਾਊ ਮੇਰੇ ਹਿਸਾਬ ਨਾਲ ਤਾਂ 20 ਕੁ ਲੀਟਰ ਹੀ, ਪਰ ਆਉਂਦੇ ਸਾਲ ਨੂੰ ਚੰਗਾ ਭਵਿੱਖ ਰੱਖੂਗੀ,
ਬਿਲਕੁਲ ਜੀ, ਬਿਲਕੁਲ।
ਕਿਉਂਕਿ ਨਸਲ ਬਰੀਡ ਚੰਗੀ ਆ, ਥੱਲੇ ਆਰਡਰ ਦੀ ਕੁਆਲਿਟੀ ਚੰਗੀ ਆ, ਮੂੰਹੋਂ ਦੋ ਦੰਦ ਆ।
ਬਿਲਕੁਲ ਜੀ, ਬਿਲਕੁਲ।
ਲਓ ਵੀ ਦੋਸਤੋ, ਠੀਕ ਆ। ਸੋ ਮਿਲਕ ਕਪੈਸਿਟੀ ਦੋਸਤੋ ਚੰਗੀ ਆ, ਠੀਕ ਆ, ਮਾਇਨੇ ਰੱਖਦੀ ਆ ਵੀ ਇੱਕ ਨਸਲ ਬਰੀਡ ਨੇ ਜਿਹੜਾ ਬਿਲਕੁਲ ਮਿਲਕ ਕੱਢਣਾ ਹੁੰਦਾ, ਨਹੀਂ ਤਾਂ ਵਹਿੜਾਂ ਤਾਂ ਆਪਾਂ ਨਾਰਮਲ ਹੋਰ ਵੀ ਵੇਖਦੇ ਆ HF breed ਦੇ ਵਿੱਚ ਪਹਿਲਾਂ ਬੱਚੀਆਂ ਹੋ ਸਕਦਾ ਵੀ 12 13 14 ਲੀਟਰ ਤੇ 13 ਲੀਟਰ ਤੇ ਵੀ ਖੜ ਜਾਂਦੀਆਂ ਨੇ।
ਹਾਂਜੀ,
ਅੱਛਾ ਵੀਰ ਅਮਰੀਕ, ਸੇਲ ਕਰਦੇ ਪਏ ਆ, ਕੀ ਮੁੱਲਵਾੜੀ ਕਰਾਂਗੇ ਇਹਦਾ, ਲੈਣ ਦੇਣ ਕੀ ਹੋਊ?
ਇਹਦਾ ਮੁੱਲ ਸਾਰਾ ਆਪਾਂ 65,000 ਰੁਪਈਆ ਕਰਦੇ ਆ, ਬਸ 60,000 ਦੀ ਲੈਣ ਦੇਣ ਦੇ ਦਿਆਂਗੇ।
60,000 ਦੀ ਦੇ ਦਿਆਂਗੇ।
ਹਾਂਜੀ,
ਠੀਕ ਹੈ ਵੀਰ, ਠੀਕ ਹੈ। ਤੇ ਬੱਚਾ ਇਹਦਾ ਮਗਰ ਹੈਗਾ ਮੇਲ ਕਾਫ।
ਮੇਲ ਆ ਉਹ ਪਿੰਜਰੇ ਦੇ ਵਿੱਚ ਉਧਰ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਬੱਚਾ ਇੱਕ ਵਾਰੀ ਤੁਹਾਨੂੰ ਨਾਲ ਦਿਖਾ ਦਈਏ ਆਪਾਂ, ਠੀਕ ਆ। ਮੇਲ ਕਾਫ ਆ ਤੇ 65,000 ਡਿਮਾਂਡ ਆ, ਲੈ ਦੇ ਜਿਹੜਾ ਹੋਊਗਾ ਉਹ 60,000, ਠੀਕ ਆ। ਆ ਲਓ ਵੱਛਾ ਮੇਲ ਕਾਫ, ਠੀਕ ਆ ਜੀ ਵੀਰ। ਤੇ ਅਗਲੀ ਜਿਹੜੀ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਬਲੈਕ ਵਿਖਾਉਣੀ ਆ ਵੈੜ ਗੱਭਣ।
ਹਾਂ, ਗੱਭਣ ਆ ਸਾਰੇ। ਇਹ ਗਲੈਕਸੀ ਸੀਮਨ ਦੀ ਆ, ਅੱਗੇ ਇਹਨੂੰ ਵਰਲਡ ਵਾਈਡ ਲੱਗਾ ਆ, ਉਹ ਲਿਖਿਆ ਵਾ, ਮੈਂ ਵੇਖ ਕੇ ਦੱਸ ਦਾਂਗਾ ਭੈਣ ਭਰਾ ਨੂੰ ਵੀ ਕਿਹੜਾ ਵਾ ਉਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਉਹ ਜਿਹੜਾ ਕੋਈ ਵੀਰ ਕੰਟੈਕਟ ਕਰੂਗਾ ਤਾਂ ਉਹ ਵਰਲਡ ਵਾਈਡ ਦਾ ਸੀਮਨ ਦੱਸ ਦਿਓ ਹੈ ਜੀ।
ਹਾਂ, ਉਹਨੂੰ ਸਾਰੀ ਪ੍ਰੋਪਰ ਡਿਟੇਲ ਮਿਲੂਗੀ, ਫਾਰਮ ਦੀਆਂ ਵੀਡੀਓ ਹੈਗੀਆਂ ਆਪਣੀਆਂ ਜਿਹਦੇ ਕੋਲੋਂ ਆਈ ਆ, ਆਪ ਇਹ ਗਲੈਕਸੀ ਸੀਮਨ ਦੀ ਆ, ਜਿਹੜੇ ਫਾਰਮ ਚੋਂ ਆਈ ਆ ਆਪਣੇ ਕੋਲ ਵੀਡੀਓ ਹੈਗੀਆਂ।
ਇਹ ਆਪ ਖੁਦ ਗਲੈਕਸੀ ਦੇ। ਠੀਕ ਹੈ ਜੀ, ਤੇ ਠੀਕ ਹੈ ਜੀ। ਅੱਛਾ ਵੀਰ ਅਮਰੀਕ, ਸੂਆ ਕਿੰਨਵਾਂ, ਦੂਜਾ ਹੋਊਗੀ?
ਦੂਜਾ ਸੂਆ ਸਰ।
ਦੂਜਾ ਸੂਆ।
ਹਾਂਜੀ,
ਤੇ ਸਮਾਂ ਵੈਸੇ ਕਿੰਨਾ ਕੁ ਪਿਆ ਜੇ ਤਿਆਰੀ?
ਇਹਦੇ 1 ਤਰੀਕ ਨੂੰ ਦਿਨ ਪੂਰੇ ਆ, 1 ਤਰੀਕ ਨੂੰ ਆ ਜਿਹੜੀ ਆ ਰਹੀ ਆ 1 ਮਾਰਚ ਨੂੰ।
1 ਮਾਰਚ ਨੂੰ, 1 ਮਾਰਚ ਨੂੰ ਦੋਸਤੋ ਅੱਜ 5 6 6 ਦਿਨ ਦਾ ਆਈਡੀਆ, ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਤੇ
ਤਾਂ ਵੈ
ਪਹਿਲੇ ਸੂਏ ਮਾਲਕਾਂ ਦੇ ਕਹਿਣ ਮੁਤਾਬਕ ਇਹਨੇ 38 39 ਲੀਟਰ ਦੁੱਧ ਦਿੱਤਾ ਆ।
ਪਹਿਲਣ ਨੇ।
ਹਾਂ, ਐਰਕੀ ਮੇਰੇ ਹਿਸਾਬ ਨਾਲ ਇਹਨੂੰ 40 ਤੋਂ ਪਲੱਸ ਮੰਨ ਲਓ 45 ਕਿਲੋ ਦੇ ਲਗਭਗ ਦੁੱਧ ਦੇਣਾ ਚਾਹੀਦਾ।
ਠੀਕ ਹੈ ਜੀ।
ਵੈੜ ਬਹੁਤ ਚੰਗੀ ਆ।
ਲਓ ਦੋਸਤੋ ਨਸਲ ਬਰੀਡ ਵੇਖੋ, ਠੀਕ ਹੈ ਜੀ।
ਬਾਕੀ ਚਲੋ ਜਿਹੜੇ ਭੈਣ ਭਰਾ ਨੇ ਲੈਣੀ ਦੇਸੀ ਪੈਣੀ।
ਬਿਲਕੁਲ ਜੀ। ਸੋ ਪੂਰਾ ਸਟਰਕਚਰ ਜਿਹੜਾ ਹੈਗਾ ਇਸ ਵੈੜ ਦਾ ਤੁਸੀਂ ਚੈੱਕ ਕਰ ਸਕਦੇ ਜੇ। ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਸੂਣ ਜਾ ਰਹੀ ਆ। 6 ਦਿਨ ਹਜੇ ਬਾਕੀ ਆ, ਪੈਂਡਿੰਗ ਆ ਦੋਸਤੋ, 6 ਦਿਨ ਹਜੇ, ਠੀਕ ਆ। ਸੋ ਨਸਲ ਬਰੀਡ ਬਿਲਕੁਲ ਹਾਈਟ ਕੱਦ ਫੁੱਲ ਬਟਾ ਫੁੱਲ, ਸਟੇਟ ਵੇਖ ਸਕਦੇ, ਸਟੇਟ ਬੋਨ, ਚੌੜਾ ਪਿੱਠ ਪੁੜਾ, ਠੀਕ ਆ ਜੀ। ਆਰਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ। ਜਿੱਦਾਂ ਜਿੱਦਾਂ ਦੋਸਤੋ ਹੁਣ 6 ਦਿਨ ਹਜੇ ਪੈਂਡਿੰਗ ਆ, 6 ਦਿਨਾਂ ਦੇ ਵਿੱਚ ਆਪਾਂ ਇੱਕ ਜੱਜਮੈਂਟ ਕਰ ਸਕਦੇ ਆ ਵੀ ਕੀ ਬਣਨਾ ਹੈ ਨਾ। ਆ ਲਾ। ਸੋ ਬਹੁਤ ਖੂਬਸੂਰਤ ਲੇਵਾ ਬਣਾ ਕੇ ਤਿਆਰ ਕਰ ਰਹੀ ਹੈ ਦੋਸਤੋ, ਠੀਕ ਆ ਜੀ। ਪਹਿਲੇ ਸੂਏ ਮਿਲਕ ਰਿਕਾਰਡ ਵੀ ਤੁਹਾਨੂੰ ਦੱਸ ਦਿੱਤਾ ਵੀਰ ਅਮਰੀਕ ਸਿੰਘ ਹੁਣਾਂ ਨੇ ਵੀ ਕਾਫੀ ਸੋਹਣਾ ਮਿਲਕ ਜਿਹੜਾ ਭਰਿਆ ਪਹਿਲਣ ਨੇ। ਤੇ ਬਾਕੀ ਅੱਗੇ ਸੈਕਿੰਡ ਲੈਕਟੇਸ਼ਨ ਦੇ ਵਿੱਚ ਆ ਤੇ ਹੁਣ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਵੀ ਬਹੁਤ ਸੋਹਣਾ ਜਿਹੜਾ ਦੋਸਤੋ ਦੁੱਧ ਪਾਉਣਾ ਚਾਹੀਦਾ ਲੈਕਟੇਸ਼ਨ ਦੇ ਵਿੱਚ। ਅੱਛਾ ਵੀਰ ਅਮਰੀਕ, ਪਹਿਲੇ ਸੂਏ ਕਿੰਨਾ ਦਿੱਤਾ, ਕਰਿਓ ਕਨਫਰਮ?
ਇਹ 38 39 ਲੀਟਰ ਸਰ ਆਂਦੇ ਵੀ ਪਹਿਲਾਂ ਨੇ ਦੁੱਧ ਕੱਢਿਆ ਨੇ, ਹੁਣ ਤਾਂ 40 ਤੋਂ ਪਲੱਸ ਕੱਢੂ ਐਰਕੀ।
39 40 ਲੀਟਰ ਜੀ। ਠੀਕ ਹੈ ਜੀ,
ਵੈੜ ਬਹੁਤ ਚੰਗੀ ਭਾਜੀ, ਇਹਦਾ ਮੰਨ ਲਾ ਜਿਹੜਾ ਬੰਦਾ ਪਾਰਖੂਆ ਉਹਨੂੰ ਉਹੀ ਦੱਸੀ ਜਾਣਾ ਇਹਨੇ ਵੀ ਮੈਂ ਕਿੰਨੇ ਵਾਲੀ ਆ।
ਬਿਲਕੁਲ ਜੀ, ਬਿਲਕੁਲ। ਲਓ ਜੀ,
ਦੁੱਧ ਤਾਂ 45 ਕਿਲੋ ਕੱਢੂ ਵੈੜ।
ਠੀਕ ਹੈ ਜੀ। ਸੋ ਫੁੱਲ ਬੜਾ ਫੁੱਲ ਹਾਈਟ ਆ ਦੋਸਤੋ।
ਕੱਢ
ਬਾਕੀ ਨਸਲ ਬਰੀਡ ਖਿਡਾਰੀ ਵੀਰਾਂ ਨੂੰ ਪਤਾ ਲੱਗ ਹੀ ਜਾਣਾ ਵੇਖਦੇ ਆ ਸਾਰ। ਤੇ ਵੀਰ ਅਮਰੀਕ, ਕੀ ਇਹਦਾ ਕੀ ਮੁੱਲ ਰਹੂਗਾ, ਕੀ ਲੈਣ ਦੇਣਾ?
ਖੋਲ। ਇਹਦਾ ਸਰ 1,75,000 ਰੁਪਏ ਦੀ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ 1,75,000 ਇਸ ਵੈੜ ਦੀ ਜਿਹੜੀ ਡਿਮਾਂਡ ਆ।
ਸੋ ਬਾਕੀ ਜੋ ਥੋੜਾ ਬਹੁਤਾ ਕੋਈ ਗੁੰਜਾਇਸ਼ ਆ ਉਹ ਮੌਕੇ ਤੇ ਉੱਪਰ ਹੇਠਾਂ ਹੋ ਜਾਊਗਾ, ਮੌਕੇ ਤੇ ਮਾਨਤਾਨ ਵਾਲੀ ਗੱਲਬਾਤ ਆ, ਉਹ ਘਰੇ ਤੁਸੀਂ ਆਇਓ, ਵਿਜ਼ਿਟ ਕਰੋ, ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ ਜੇਕਰ ਕੋਈ ਹੋਈ 19 ਕੀ। ਤੇ ਵੀਰ ਅਮਰੀਕ, ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆਹ ਵੈੜ ਆ ਗਈ ਹੈ।
ਇਹ ਸਰ ਬਰੂਡ ਸੀਮਨ ਦੀ ਆ।
ਲਓ ਜੀ, ਬਰੂਡ ਸੀਮਨ ਦੀ ਦੋਸਤੋ ਅਗਲੀ।
ਬਾਕੀ ਇਹਦਾ ਸਾਰਾ ਬਾਇਓਡਾਟਾ ਇਹਦੇ ਕੰਨ 'ਚ ਹੀ ਆ, ਜਦੋਂ ਦਾ ਇਹਦਾ ਜਨਮ, ਦੂਜਾ ਸੂਆ ਵਾ।
ਓਕੇ,
ਬਾਕੀ ਜਨਮ ਤਰੀਕ ਫਾਰਮ ਵਾਲੇ ਨੇ ਇਹਦੇ ਸਾਰਾ ਕੁਝ ਗਲ 'ਚ ਹੀ ਆ, ਕੰਨ ਦੇ ਵਿੱਚ ਪਿਆ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ, ਠੀਕ ਆ। ਬਾਕੀ ਬੇਨ ਬੂਨ ਕਾਫੀ ਤੁਸੀਂ ਆ ਵੇਖ ਸਕਦੇ ਜੇ, ਠੀਕ ਆ ਜੀ। ਮੋਟੀ ਬੇਨ ਹਵਾਨੇ ਲੇਵੇ ਦੇ ਉੱਪਰ, ਠੀਕ ਆ। ਤੇ ਦੂਸਰਾ ਸੂਆ, ਤੇ ਅੱਜ ਵੀਰ ਅਮਰੀਕਾ ਕਿੰਨੇ ਕੁ ਦਿਨ ਦੀ ਸੂਈ ਹੈ?
ਇਹਨੂੰ ਸੂਈ ਨੂੰ ਸਰ 1 ਮਹੀਨਾ ਹੋ ਗਿਆ।
ਇੱਕ ਮੰਥ, ਠੀਕ ਹੈ ਜੀ। ਬਰੂਡ ਸੀਮਨ ਦੀ ਆ ਦੋਸਤੋ। ਬਾਕੀ ਟੈਗ ਟੂਗ ਜਿਹੜੇ ਆ, ਟੈਗਿੰਗ ਜਿਹੜੀ ਹੈਗੀ ਉਹ ਕੰਨਾਂ ਦੇ ਵਿੱਚ ਹੋਈ ਆ।
ਟੈਗ ਇਹਦੇ ਉਹ ਪਰਲੇ ਕੰਨ ਦੇ ਵਿੱਚ ਸਾਰੀ ਡਿਟੇਲ ਪਈ ਹੋਈ, ਵਿਖਾ ਦਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹਦੀ ਜਨਮ ਤਰੀਕ ਸਾਰੀ ਪਈ ਹੋਈ ਹੈ।
ਖੋਲ ਕੇ ਦਿਖਾਈਏ। ਸੋ ਦੋਸਤੋ ਐਕਸਟਰਾ ਆਰਡੀਨਰੀ ਹੈ, ਠੀਕ ਹੈ ਜੀ।
ਮੰਨ ਲਓ ਜਦੋਂ
ਫੁੱਲ ਹਾਈਟ, ਫੁੱਲ ਵੇਲ, ਵਜਨ ਲੋਡ ਪੂਰਾ। ਤੇ ਬਰੂਡ ਸੀਮਨ ਦੀ ਦੋਸਤੋ ਇਹ ਆਪ ਹੈਗੀ ਆ।
ਇਹਦਾ 6 ਫੁੱਟ ਤੋਂ ਬਾਹਰ ਤਾਂ ਉੱਚੀ ਆ ਸਰ। ਉਹ ਪਰਲੇ ਕੰਨ ਟੈਗ ਦੇ ਵਿੱਚ ਨਾ ਸਾਰਾ ਉਹਨਾਂ ਨੇ ਲਿਖਿਆ ਹੋਇਆ ਇਹਦਾ ਜੋ ਵੀ ਜਨਮ ਤਰੀਕ ਹੈ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ। ਆ ਲਓ ਜੀ। ਅੱਛਾ ਵੀਰ ਅਮਰੀਕ, ਇਹਦੀ ਪੂਰੀ ਡਿਟੇਲ ਦੀ ਹੁਣ ਜੇਕਰ ਆਪਾਂ ਗੱਲ ਕਰ ਲਈਏ, ਮਹੀਨੇ ਦੀ ਸੂਈ ਆ, ਤੇ ਹੁਣ ਇਸ ਟਾਈਮ ਪੀਕ ਤੇ ਹੁਣ ਦੁੱਧ ਕਿੰਨਾ ਚੱਲ ਰਿਹਾ?
ਹਾਂਜੀ, ਪੀਕ ਲੈਵਲ ਤੇ ਸਰ ਇੱਕ ਵਾਰੀ ਤਾਂ ਇਹ ਮੰਨ ਲਓ ਮੈਂ 3 ਟਾਈਮ ਚਵਾਈ ਕਰਦਾ ਹਾਂ ਤੇ 58 59 ਕਿਲੋ ਦੁੱਧ ਕਰ ਗਈ ਸੀ।
ਹਾਂਜੀ ਹਾਂਜੀ, ਓਕੇ,
ਮੁੜ ਕੇ ਇਹਨੂੰ ਨਾ ਥੋੜਾ ਜਿਹਾ ਫੀਵਰ ਆ ਗਿਆ ਸੀ ਤੇ ਉਹਦਾ ਕਰਕੇ ਇਹਨੇ ਡਾਊਨ ਮਾਰਿਆ।
ਠੀਕ ਹੈ ਜੀ,
ਉਹਨੇ 2 ਟਾਈਮ ਚਵਾਈ ਤੇ 45 ਕਿਲੋ ਦੁੱਧ ਆ ਦੇ ਥੱਲੇ, 45 46 ਕਿਲੋ ਤੇ ਚੱਲਣ ਡਈ ਹੈ।
ਠੀਕ ਹੈ ਜੀ, ਠੀਕ ਹੈ ਜੀ,
3 ਟਾਈਮ ਚਵਾਈ ਕਰਦੀ ਹੈ, ਅੱਜ ਵੀ ਦੁੱਧ ਵਾਜੂਗਾ।
ਠੀਕ ਹੈ ਜੀ। ਲਓ ਦੋਸਤੋ, ਹੁਣ 45 46 ਲੀਟਰ ਜਿਹੜੀ ਮਿਲਕ ਕਪੈਸਿਟੀ ਆ, ਅਪ ਸੀਗੀ। ਕਿਤੇ ਨਾ ਕਿਤੇ ਥੋੜਾ ਜਿਹਾ ਫੀਵਰ ਪਸ਼ੂਆਂ ਦੇ ਵਿੱਚ ਗਿਰਾਵਟ ਆਉਂਦੀ ਰਹਿੰਦੀ ਜਦੋਂ ਕੋਈ ਫੀਵਰ ਸਿੰਪਟਮ ਆਉਣ ਪਸ਼ੂਆਂ ਦੇ ਵਿੱਚ, ਠੀਕ ਆ ਜੀ। ਤੇ ਉਹਦੇ ਕਾਰਨ ਕਿਤੇ ਨਾ ਕਿਤੇ ਥੋੜਾ ਜਿਹਾ ਡਾਊਨ ਹੋਈ ਆ। ਹੁਣ 45 46 46 ਲੀਟਰ ਜਿਹੜੀ ਮਿਲਕ ਕਪੈਸਿਟੀ ਆ ਇਸ ਵੈੜ ਦੀ, ਠੀਕ ਆ ਜੀ। ਇਹਦੇ ਥੱਲੇ ਹੁਣ ਜਿਹੜਾ ਦੁੱਧ ਉਹ ਹਾਜ਼ਰ ਆ। ਇੱਕ ਮੰਥ ਦੀ ਸੂਈ ਆ, ਠੀਕ ਹੈ ਜੀ। ਇੱਕ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਥਣ ਲੇਵਾ, ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਹਾਈਟ ਦੋਸਤੋ ਫੁੱਲ ਬਟਾ ਫੁੱਲ ਐਕਸਟਰਾ ਆਰਡੀਨਰੀ, ਠੀਕ ਆ।
ਬਹੁਤ ਹਾਈਟ ਆ ਸਰ,
ਲਓ ਜੀ। ਅੱਛਾ ਵੀਰ ਅਮਰੀਕ, ਤੁਹਾਡਾ ਕੱਦ, ਤੁਹਾਡੇ ਕੱਦ ਦੀ ਗੱਲ ਕਰੀਏ ਵੀ 6 ਫੁੱਟ ਮੈਨੂੰ ਲੱਗਦਾ ਵੀ ਉੱਤੇ ਆ, 6 ਫੁੱਟ 2 ਇੰਚ, ਠੀਕ ਆ।
6 ਫੁੱਟ 2 ਇੰਚ ਆ ਸਰ।
ਤੇ ਮੈਨੂੰ ਲੱਗਦਾ ਵੀ ਤੁਹਾਡੇ ਹਾਈਟ ਦੇ ਵੀ ਪੂਰੀ ਬਰਾਬਰ ਆ, 6 ਫੁੱਟ ਤਾਂ 6 ਫੁੱਟ ਪੂਰੀ ਹਾਈਟ ਆ।
ਹਾਂਜੀ, ਹਾਂ, 6 ਫੁੱਟ ਕੱਦ ਹੈਗਾ ਇਹਦਾ। ਹਾਂ,
ਲਓ ਜੀ, ਠੀਕ ਆ ਜੀ। ਲਓ ਜੀ, ਠੀਕ ਆ। ਅੱਛਾ ਵੀਰ ਅਮਰੀਕ, ਹੁਣ ਜਿੱਦਾਂ ਤੁਸੀਂ ਦੱਸਦਾ 45 46 ਲੀਟਰ ਤੇ ਬੈਕ ਥੋੜਾ ਜਿਹਾ ਕਿਤੇ ਨਾ ਕਿਤੇ ਫੀਵਰ ਕਰਕੇ ਮਤਲਬ ਕਿ 50 ਤੋਂ ਕ੍ਰਾਸ ਹੀ।
ਹਾਂ, ਆ ਮੰਨ ਲਓ ਇੱਕ ਤਿੰਨ ਟਾਈਮ ਚਵਾਈ ਮੈਂ ਦੋ ਟਾਈਮ ਕਰਤੀ, ਟਾਈਮ ਨਹੀਂ ਲੱਗਦਾ, ਫਾਰਮ 'ਚ ਵੀ ਰੁੱਝੇ ਆ ਤੇ ਤਿੰਨ ਟਾਈਮ ਚਵਾਈ ਦਾ ਫਿਰ ਬੰਦਸ਼ ਬੜੀ ਹੋ ਜਾਂਦੀ, ਅੱਠ ਅੱਠ ਘੰਟੇ ਚਵਾਈ ਕਰਨੀ।
ਠੀਕ ਹੈ, ਠੀਕ ਹੈ ਜੀ। ਜੀ।
ਤੇ ਇਹ ਹੁਣ ਇਹ 45 ਕਿੱਲੋ ਤੇ ਆ ਇਸ ਟਾਈਮ, 45 46 ਕਿਲੋ ਦੁੱਧ ਰੈਡੀ ਆ।
ਅੱਛਾ ਵੀਰ ਅਮਰੀਕ, ਮਤਲਬ ਕਿ ਚਵਾਈ ਹੁਣ ਵੀ ਇਹਦੀ ਤਿੰਨ ਟਾਈਮ ਕਿ ਦੋ ਟਾਈਮ ਕਰਨੀ ਪੈਂਦੀ ਹੈ?
ਨਾ ਨਾ, ਦੋ ਟਾਈਮ ਸਾਰਾ, ਦੋ ਟਾਈਮ ਹੁਣ ਚਵਾਈ, ਦੋ ਟਾਈਮ।
ਦੋ ਟਾਈਮ ਹੀ। ਪਸ਼ੂ ਸੌਖਾ ਰਹਿੰਦਾ, ਕੋਈ ਚੱਕਰ ਨਹੀਂਗਾ ਵੀ ਦੋ ਟਾਈਮ ਕਰਿਆ ਜਾਂ ਤਿੰਨ ਟਾਈਮ ਕਰਿਆ, ਥੋੜਾ ਜਿਹਾ ਜ਼ਿਆਦਾ ਸੌਖਾ।
ਨਹੀਂ, ਹੁਣ ਇਹਨੂੰ ਤੰਗੀ ਤੇ ਆਉਂਦੀ ਆ, ਮੰਨ ਲਓ ਆਹ ਮੰਗਦੀ ਆ ਮੇਰੀ ਤਿੰਨ ਟਾਈਮ ਚਵਾਈ ਹੋਵੇ, ਪਰ ਮੈਂ ਨਾ ਥੋੜਾ ਬਿਜੀ ਕਰਕੇ ਨਹੀਂ ਕਰੀਦੀ ਤੇ ਇਕੱਲੀ ਗਾਂ ਦੀ ਕਰਨੀ ਆਖੀ ਦਾ ਔਖੀ ਹੋ ਜਾਂਦੀ ਵੀ।
ਹਾਂਜੀ, ਠੀਕ ਹੈ, ਬਿਲਕੁਲ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ
ਅੱਛਾ ਵੀਰ ਅਮਰੀਕ, ਮੰਨ ਲਓ ਮਹੀਨੇ ਦੀ ਸੂਈ ਆ ਤੇ ਮਗਰ ਦੇ ਜਿਹੜਾ ਬੱਚਾ ਉਹਦੀ ਪੂਰੀ ਕੋਈ ਡਿਟੇਲ ਜਾਂ ਕੁਛ?
ਹਾਂਜੀ, ਉਹ ਭਾਜੀ ਇਹਦੇ ਮਗਰ ਵੱਛੀ ਆ, ਪਰ ਵੱਛੀ ਤੋਂ ਬਗੈਰ ਆ ਮੰਨ ਲਓ।
ਠੀਕ ਹੈ ਜੀ, ਠੀਕ।
ਹਾਂ, ਵੱਛੀ ਨਹੀਂ ਦਿੱਤੀ ਆਪਾਂ ਨੂੰ, ਵੱਛੀ ਤੋਂ ਬਗੈਰ।
ਅੱਛਾ ਜੀ, ਮਤਲਬ ਕਿ ਜਿੱਥੋਂ ਆਪਾਂ ਖਰੀਦੀ ਫਾਰਮ ਚੋਂ ਜਾਂ ਕਿੱਥੋਂ ਵੀ ਖਰੀਦੀ ਹੈ, ਮਤਲਬ ਉਹਨਾਂ ਨੇ ਆਪਾਂ ਨੂੰ ਬੱਚਾ ਨਹੀਂ ਦਿੱਤਾ ਹੈਗਾ, ਹਨਾ?
ਹਾਂ, ਵੱਛੀ ਤੋਂ ਬਗੈਰ। ਹਾਂ, ਬੱਚੇ ਤੋਂ ਬਗੈਰ, ਆਪਾਂ ਇਹ ਨਹੀਂ ਝੂਠ ਬੋਲਣਾ ਵੀ ਇਹਦੇ ਮਗਰ ਵੱਛਾ ਵਾ ਜਾਂ ਕੁਛ ਆ।
ਠੀਕ ਹੈ ਜੀ। ਤੇ ਮਤਲਬ ਇਹ ਵੀ ਕੋਈ ਆਪਣਾ ਕੋਈ ਗਾਹਕ ਆ ਜਿਹੜਾ ਆਪਣੇ ਨਾਲ ਸੰਪਰਕ ਕਰਦਾ ਲੈਣ ਵਾਸਤੇ, ਇਹਨੂੰ ਖਰੀਦਣ ਵਾਸਤੇ, ਤੇ ਉਹਨੂੰ ਕੋਈ ਦਿਖਾ ਦਿੱਤੀ ਜਾਊਗੀ ਵੀ ਆ ਇੱਕ ਸਹੀ ਸਮੇਂ ਦਾ ਇੱਕ ਮਤਲਬ ਕਿ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਸਮੇਂ ਦਾ ਪਸ਼ੂ, ਕੋਈ ਮਹੀਨੇ ਦੀ ਆ, 20 ਦਿਨਾਂ ਦੀ ਪਤਾ ਲੱਗ ਜੇ, ਐਸਟੀਮੇਟ ਹੋ ਜਾਊਗਾ।
ਹਾਂ ਹਾਂ, ਆਪਾਂ ਵੱਛੀ ਵਿਖਾ ਦਿਆਂਗੇ, ਵੱਛੀ ਵਿਖਾ ਦਿਆਂਗੇ ਭਾਜੀ। ਹਾਂ ਹਾਂ, ਵੱਛੀ ਵਿਖਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰ। ਤੇ ਵੀਰ ਅਮਰੀਕ, ਬਾਕੀ ਰੇਟ ਇਹਦਾ ਕੀ ਰਹੂਗਾ ਮੁੱਲ?
ਰੇਟ ਭਾਜੀ ਇਹਦਾ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂਜੀ, ਬਾਕੀ ਕੋਈ ਮੇਰਾ ਵੀਰ ਭਰਾ ਸਵਾਦ ਲੈਣ ਵਾਲਾ ਕੰਮ ਨਾ ਕਰੇ ਵੀ ਤੁਹਾਨੂੰ ਪਤਾ ਗਾਂ ਵੱਡੀ ਆ ਤਾਂ ਮੁੱਲ ਤਾਂ ਅਗਲੇ ਨੂੰ ਆਈਡੀਆ ਲੱਗ ਹੀ ਜਾਂਦਾ ਵੀ ਕਿੰਨਾ ਹੋਣਾ, ਪਰ ਫਿਰ ਵੀ ਮੁੱਲ ਉੱਚੇ ਦੀ ਕਰਕੇ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਵੀਰ।
ਹਾਂ
ਲਓ ਦੋਸਤੋ, ਮੁੱਲ ਜਿਹੜਾ ਫੋਨ ਤੇ ਹੋਊਗਾ, ਠੀਕ ਹੈ ਜੀ। ਸੋ ਜਿਹੜੇ ਵੀਰ ਅੱਗੇ ਨਸਲ ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਜੇਕਰ 40 ਜਾਂ 50 ਜਾਂ 45 ਲੀਟਰ ਤੋਂ ਕ੍ਰਾਸ ਦੀ ਗੱਲ ਕਰਦੇ ਆ ਤਾਂ ਠੀਕ ਹੈ ਜੀ, ਆਪਾਂ ਨੂੰ ਇਹ ਵੀ ਪਤਾ ਵੀ ਬਹੁਤ ਜਿਹੜੇ ਗਾਹਕ ਨੇ, ਕੋਈ ਭੈਣ ਭਰਾ ਬਹੁਤ ਚੋਣਵੇਂ ਚੋਣਵੇਂ ਰਹਿ ਜਾਂਦੇ ਆ, ਕਿਉਂਕਿ ਨਸਲ ਬਰੀਡ ਦੇ ਉੱਪਰ ਜਿਹੜੇ ਵੀਰ ਦਾ ਸ਼ੌਂਕ ਆ, ਠੀਕ ਹੈ ਜੀ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ। ਬਾਕੀ ਜੋ ਵੀ ਇਹਦਾ ਮੁੱਲ ਹੋਊਗਾ, ਰੇਟ ਹੋਊਗਾ, ਉਹ ਫੋਨ ਤੇ ਕੀਤਾ ਜਾਊਗਾ। ਬਾਕੀ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ 45 46 ਲੀਟਰ ਹੁਣ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ, ਜਿਹੜੀ ਕਿਸੇ ਵੀਰ ਨੇ ਆਣ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਨੀ ਆ, ਤਿੰਨ ਟਾਈਮ ਚੋਣੀ ਆ, ਠੀਕ ਹੈ ਜੀ, ਉਹ ਤੁਸੀਂ ਆਪਣਾ ਸਾਈ ਬਿਆਨਾ ਕਰਕੇ ਤੇ ਗੱਲਬਾਤ ਕਰ ਲਿਓ ਵੀਰ ਅਮਰੀਕ ਸਿੰਘ ਹੋਣਾ ਦੇ ਨਾਲ। ਇੱਕ ਆ ਗਈ ਵੀਰ ਅਮਰੀਕ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਆ ਵੈੜ, ਦੂਸਰਾ ਸੂਆ।
ਹਾਂਜੀ, ਦੂਸਰਾ ਸੂਆ ਸਾਰੇ ਦੇ ਥੱਲੇ। ਇਹ ਮੰਨ ਲਓ ਅੱਜ 4 ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛਾ ਹੋਵੇ ਲੋ, ਨਾੜੂ ਗਿੱਲਾ ਉਵੇਂ ਵਿਖਾ ਦਿਓ।
ਠੀਕ ਹੈ ਜੀ। ਲਓ ਜੀ,
ਤੇ ਇਹਦੇ ਥੱਲੇ 35 ਲੀਟਰ ਬੋਲਾ, 45 ਤੋਂ ਪਲੱਸ ਚੱਲੂਗੀ, ਮੰਨ ਲਓ 50 ਲੀਟਰ ਤਾਂ ਬੜੇ ਆਰਾਮ ਨਾਲ ਵੈੜ ਦੁੱਧ ਚਵਾਊਗੀ।
ਓਕੇ, ਠੀਕ ਹੈ ਜੀ।
ਬਾਕੀ ਇਹਦਾ ਵੈਸੇ ਆਪ ਹੀ ਦੱਸੀ ਜਾਂਦੀ ਵੀ ਮੈਂ 50 ਲੀਟਰ ਦਊਂਗੀ, ਕਹਿਣ ਦੀ ਲੋੜ ਹੀ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕੋਈ ਕਿਸੇ ਬੰਨਿਓ ਕੋਈ ਵੈੜ ਖੁੰਝੀ ਨਹੀਂ ਹੈਗੀ।
ਲਓ ਦੋਸਤੋ, ਦਰਸ਼ਨੀ ਵੈੜ ਆਇਆ ਦੋਸਤੋ। ਮੋਸਟਲੀ ਆਪਾਂ ਦੇਖਦੇ ਹਾਂ, ਚਲੋ ਵੱਡੇ ਲਾਰਜ ਫਾਰਮਾਂ ਦੇ ਉੱਪਰ ਚਾਹੇ ਮੋਸਟਲੀ ਆਪਾਂ festival ਮੇਲਿਆਂ ਦੇ ਉੱਪਰ ਦੇਖਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਹ PDF ਦੇ ਟਰਾਏ ਸੀਮਨ ਦੀ ਆ।
ਇਹ PDF try ਦੀ।
ਹਾਂ, ਟਰਾਏ ਦੀ।
ਠੀਕ ਹੈ ਜੀ। ਅੱਜ ਪੰਜਾਂ ਦਿਨਾਂ ਦਾ ਸੂਆ ਹੈਗਾ, ਪੰਜਾਂ ਦਿਨਾਂ ਦੀ ਸੂਈ ਤੇ ਸੂਆ ਵੀ ਦੂਜਾ ਹੈ।
ਅੱਜ ਪੰਜਵਾਂ ਦਿਨ ਆ, ਦੂਜਾ ਸੂਆ, ਬੱਚਾ ਉਹ ਇਹਦਾ, ਉਹ ਲਓ, ਬੱਚੇ ਤੋਂ ਬਿਨਾਂ ਤਾਂ ਇੱਕ ਮਿੰਟ ਵੀ ਨਹੀਂ ਖੜਦੀ।
ਬਿਲਕੁਲ ਜੀ, ਬਿਲਕੁਲ। ਤੇ ਵੀਰ ਅਮਰੀਕ, ਇੱਕ ਵਾਰੀ ਫੇਰ ਕਰਿਓ, ਬੌਲਾ ਜਾਂ ਬੌਲੇ ਤੋਂ ਬਾਹਰ ਆ ਗਈ ਪੰਜਵੇਂ ਦਿਨ ਤੋਂ ਦੁੱਧ
ਮੰਨ ਲਓ ਪੰਜਵਾਂ ਦਿਨ ਹਾਲੀ ਤਾਂ ਬੋਲੇ ਚ ਮੰਨ ਲਓ ਭਾਵੇਂ ਜਿਵੇਂ ਮਰਜ਼ੀ ਅਗਲਾ ਮੰਨ ਲੇ।
ਕਿੰਨਾ? 25 ਦੱਸਿਆ ਜੀ? 30, 35।
35 ਲੀਟਰ ਭਾਜੀ। ਹਾਂ, ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, 35 ਲੀਟਰ ਦੁੱਧ ਤਿਆਰ ਆ, 34 35।
ਹਾਂ,
ਇਹ
ਤੇ ਮਿਲਕਿੰਗ ਕਰਵਾ ਦੂਗੀ ਕੋਈ 45 ਕੁ ਲੀਟਰ?
ਮਿਲਕਿੰਗ 45 ਤੋਂ ਪਲੱਸ ਕਰਾਊਗੀ ਭਾਜੀ।
45 ਤੋਂ। ਲਿਆਓ ਵੀਰ ਜੀ, ਖੋਲ ਕੇ ਦਿਖਾਈਏ।
ਹਾਂ, ਕਿਉਂਕਿ ਬਹੁਤ ਜ਼ਿਆਦੀ ਬਰੀਡ ਆ ਵੈੜ ਦੀ, ਉਹਦਾ ਇਹ ਕੋਈ ਕਹਿਣ ਦੀ ਤੇ ਮੂੰਹੋਂ ਗੱਲ ਹੀ ਨਹੀਂ।
ਬਿਲਕੁਲ। ਸੋ ਦੋਸਤੋ, ਇੱਕ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਸੀ ਵੈੜ ਜਿਹੜੀ ਫੁੱਲ ਵੱਡੀ ਐਕਸਟਰਾ ਆਰਡੀਨਰੀ ਆਪਾਂ ਹਾਈਟ ਲੈਂਥ ਵਾਲੀ ਵਹਿੜ ਦੇਖੀ ਆ। 19-21 ਦਾ ਫਰਕ ਜਿਹਾ ਹੈਗਾ, ਠੀਕ ਆ ਜੀ।
ਬਾਕੀ ਲੈਗ ਸਕੋਰ ਬਹੁਤ ਸੋਹਣੇ ਆ, ਮੇਲੇ ਵਾਲੀ ਵਹਿੜ ਆ, ਕੋਈ ਇਹ ਨਹੀਂ ਵੀ ਐਵੇਂ ਆ।
ਠੀਕ ਹੈ ਜੀ, ਬਾਕੀ ਬਿਲਕੁਲ ਜੀ, ਠੀਕ ਆ। ਤੇ PDFA try ਸੀਮਨ ਦੀ ਦੋਸਤੋ ਇਹ ਆਪ ਆ। ਬਾਕੀ ਹਾਈਟ ਲੈਂਥ ਫੁੱਲ ਬਟਾ ਫੁੱਲ ਐਕਸਟਰਾ ਆਰਡੀਨਰੀ, ਠੀਕ ਆ ਜੀ। ਪੂਰੀ ਦਰਸ਼ਨੀ ਵਹਿੜ ਆ ਵੀ ਗੱਲ ਕਰਦੀ ਆ ਵੀ ਦੋਸਤੋ ਵੀ ਆਰਡਰ ਦੀ ਕੁਆਲਿਟੀ ਵੇਖ ਲਓ, ਹਾਈਟ ਵੇਖ ਲਓ, ਬਾਕੀ ਬੋਨ ਵੇਖ ਲਓ, ਠੀਕ ਆ ਜੀ। ਤੇ ਬਾਕੀ ਲੈਗ ਸਕੋਰ ਤੁਸੀਂ ਚੈੱਕ ਕਰ ਸਕਦੇ ਜੇ। ਸੋ ਬਰੀਕੀ ਦੇ ਵਿੱਚ ਵੀ ਜਾਈਏ ਤੇ ਬਿਲਕੁਲ ਤੁਸੀਂ ਵੇਖੋਗੇ ਬਹੁਤ ਪਰਫੈਕਟ ਤੇ ਨਸਲ ਬਰੀਡ ਪੂਰੀ ਆ, ਠੀਕ ਆ ਜੀ। ਆਹ ਦੇਖੋ, ਅੱਜ ਪੰਜਵਾਂ ਦਿਨ ਆ ਦੋਸਤੋ ਸੂਈ ਨੂੰ, ਤੇ ਪੰਜਾਂ ਦਿਨਾਂ ਦੇ ਦੌਰਾਨ ਦੋਸਤੋ ਅੱਜ 35 ਕੁ ਲੀਟਰ ਬੌਲਾ ਜਿਹੜਾ ਇਸ ਵਕਤ ਇਹਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ।
ਡੱਕ ਬਾਬਾ ਗਾੜੀ ਡੱਕ ਜੇਰੇ ਨਾਲ ਤੁਰੇ ਜਾਂਦੇ, ਕੁਛ ਨਹੀਂ। ਵੱਛੇ ਦਾ ਕੁੜੀਆ ਫਾਹ ਹੀ ਲਈ ਜਾਂਦੀ।
ਸੋ ਵੀਰ ਅਮਰੀਕ ਦਾ ਕਹਿਣਾ ਵੀ ਦੋਸਤੋ ਕੋਈ 45 ਤੋਂ ਕ੍ਰਾਸ ਚੱਲੂਗੀ। ਬਾਕੀ ਦੇਖਦੇ ਹਾਂ ਸਾਰੇ ਦੋਸਤੋ, ਪਤਾ ਲੱਗ ਜੂਗਾ, ਠੀਕ ਆ ਜੀ। 45 ਤੋਂ ਬਾਹਰ ਚੱਲਣ ਵਾਲੀ ਜਿਹੜੀ ਦੋਸਤੋ ਬਿਲਕੁਲ ਇਹਦੇ 'ਚ ਕਪੈਸਿਟੀ ਵੀ ਹੈਗੀ ਆ, ਆਰਡਰ ਕੁਆਲਿਟੀ ਕਾਫੀ ਸੋਹਣੀ, ਜਿੰਨਾ ਕੁ ਅੱਗੇ ਉਹਨਾਂ ਪਿੱਛੇ।
ਜਿਹੜਾ ਸੰਧੂ ਸਾਹਿਬ ਬਰੀਡਰ ਫਾਰਮਰ ਆ, ਉਹਨੂੰ ਤਾਂ ਵੈਸੇ ਹੀ ਪਤਾ, ਦੱਸਣ ਦੀ ਲੋੜ ਹੀ ਨਹੀਂ।
ਬਿਲਕੁਲ ਜੀ,
ਉਹਨੇ ਤਾਂ ਵੈਸੇ ਬਰੀਡ ਤੋਂ ਹੀ ਪਤਾ ਚੈੱਕ ਕਰ ਲੈਣਾ ਵੀ ਕੀ ਆ ਇਹ, ਤਾਂ ਆਪਣੇ ਮੂੰਹ ਤੋਂ ਕਹਿਣ ਦੀ ਤਾਂ ਲੋੜ ਹੀ ਨਹੀਂ। ਬਾਕੀ ਜਿਹੜੀ ਚੀਜ਼ ਚਵਾ ਲੈਣੀ ਆ ਹੁਣ ਇਹਦੇ ਥੱਲੇ ਰੈਡੀ ਆ, ਅਗਲਾ ਆਪਦਾ ਚੋ ਕੇ ਤਸੱਲੀ ਕਰੇ।
ਬਿਲਕੁਲ ਜੀ, ਬਿਲਕੁਲ। ਲਓ ਜੀ, ਸੋ ਕਾਫੀ ਸੋਹਣੀ ਦੋਸਤੋ ਕੁਆਲਿਟੀ ਆ ਤੇ ਹੱਥੀ ਚਵਾਈ ਵਾਲਾ ਥਾਣਾ ਦੋਸਤੋ। ਵੈਸੇ ਵੀਰ ਅਮਰੀਕ, ਇਹਦਾ ਫਿਰ ਲੈਣ ਦੇਣ ਕਿਵੇਂ?
ਇਹਨਾਂ ਦਾ ਮੁੱਲ ਫੋਨ ਤੇ ਕਰਾਂਗੇ ਭਾਜੀ ਦੋਨਾਂ।
ਫੋਨ ਤੇ ਜਾਊਗਾ ਦੋਨੋਂ ਵੱਡੀਆਂ ਵਹਿੜਾਂ ਦਾ ਫੋਨ ਤੇ, ਠੀਕ ਹੈ ਜੀ।
ਹਾਂ, ਦੋਵਾਂ ਦਾ ਫੋਨ ਤੇ ਕਰਾਂਗੇ।
ਲਓ ਦੋਸਤੋ, ਦੋ ਵਹਿੜਾਂ ਦਾ ਜਿਹੜਾ ਮੁੱਲ ਹੈਗਾ, ਪ੍ਰਾਈਜ਼ ਆ, ਉਹ ਫੋਨ ਤੇ ਹੋ ਜਾਊਗਾ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਹੈ ਜੀ।
ਹਾਂਜੀ,
ਤੇ 45 ਅਕਰੋਸ ਚੱਲਣ ਵਾਲੀ ਜਿਹੜੀ ਵਹਿੜ ਹੈਗੀ ਆ, ਠੀਕ ਹੈ ਜੀ।
ਜਿਹੜਾ ਕੋਈ ਮੇਰਾ ਭੈਣ ਭਰਾ ਬਰੀਡ ਤੇ ਕੰਮ ਕਰਨ ਵਾਲਾ ਗਾਂ ਬੱਚੇ ਲੈਣੇ, ਬਹੁਤ ਮੰਨ ਲਓ ਦੱਸਣ ਦੀ ਲੋੜ ਨਹੀਂ ਹੈ, ਬਹੁਤ ਚੰਗੀਆਂ ਵਹਿੜਾਂ।
ਹਾਂ ਜੀ, ਲਓ ਜੀ,
ਹਾਲੀ ਤਾਂ ਵਹਿੜ ਨਿਖਰੂਗੀ ਜਿਵੇਂ ਜਿਵੇਂ ਦੁੱਧ ਤੇ ਆਈ, ਉਹ ਹਾਲ ਤਾਂ ਦੁੱਧ ਮੰਨ ਲਓ
ਬਿਲਕੁਲ ਜੀ, ਬਿਲਕੁਲ। ਲਓ ਵੀ, ਸੋ ਦੋਸਤੋ ਇਸੇ ਤਰ੍ਹਾਂ ਜਿਹੜੀਆਂ ਚੰਗੀਆਂ ਵਹਿੜਾਂ ਨੇ, ਚਾਹੇ ਡੇਅਰੀ ਫਾਰਮਿੰਗ ਦੇ ਵਿੱਚ ਤਾਂ ਹੈਗੀਆਂ ਹੈਗੀਆਂ ਫਾਰਮ ਦੇ ਉੱਪਰ, ਪਰ ਕਿਤੇ ਨਾ ਕਿਤੇ ਜਿਹੜੀ ਪਸ਼ੂ ਵਪਾਰ ਦੀ ਲਾਈਨ ਆ ਉਹਦੇ ਵਿੱਚ ਵੀ ਕਾਫੀ ਬੈਸਟ ਕੁਆਲਿਟੀ ਹੀ ਆਉਂਦੀ ਆ। ਕਿਤੇ ਜ਼ਿਆਦਾਤਰ ਇਹ ਨਹੀਂ ਹੋਇਆ ਵੀ ਬਾਹਲੇ ਜ਼ਿਆਦਾ ਕ੍ਰੋਸ ਜਾਂ ਨਾਰਮਲ ਦਰਮਿਆਨੀਆਂ ਵਹਿੜਾਂ, ਵੱਡੀਆਂ ਵਹਿੜਾਂ ਹੀ ਆ ਵੀ ਜਿਹੜੀ ਆਪਾਂ ਵੈਸੇ ਇੱਕ ਮੋਟੇ ਤੌਰ ਤੇ ਵੇਖੀਏ ਤੇ ਜੇਕਰ ਆਪਾਂ ਰੇਟ ਨੂੰ ਲੈ ਕੇ ਚੱਲੀਏ ਤਾਂ ਕੋਈ 1.25 ਲੱਖ 1.5 ਲੱਖ ਤੋਂ ਜਿਹੜੀਆਂ ਬਾਹਰ ਵੀ ਚੰਗੀਆਂ ਵਹਿੜਾਂ ਇਸ ਫਾਰਮ ਦੇ ਉੱਪਰ ਆਉਂਦੀਆਂ ਰਹਿੰਦੀਆਂ ਵਿਕਰੀ ਵਾਲੀਆਂ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ ਵੀਰ ਅਮਰੀਕ ਦੇ। ਤੇ ਵੀਰ ਅਮਰੀਕ, ਹੋਰ ਕੋਈ ਗੱਲਬਾਤ?
ਕੋਈ ਮੇਰਾ ਭੈਣ ਭਰਾ ਜੇ ਕੋਈ ਚੰਗਾ ਬਰੀਡ ਵਾਲਾ ਜਾਨਵਰ ਵੇਚਣਾ ਜਾਂ ਲੈਣਾ, ਆਪਣੇ ਨਾਲ ਸੰਪਰਕ ਕਰ ਸਕਦਾ।
ਬਿਲਕੁਲ,
ਪ੍ਰੋਪਰ ਰਿਕਾਰਡ ਆਪਾਂ ਦਿਆਂਗੇ। ਜਿਹੜਾ ਲੱਖ ਤੋਂ ਬਾਹਰ ਵਾਲਾ ਐਨੀਮਲ ਹੋਊਗਾ ਉਹਦਾ ਰਿਕਾਰਡ ਮਿਲੂਗਾ। ਪਹਿਲੀ ਗੱਲ ਆਪਾਂ ਅੰਦਰ ਵਾਲਾ ਲਿਆਉਂਦੇ ਨਹੀਂ, ਜਿਵੇਂ ਉਹ ਛੋਟੀ ਵਹਿੜ ਲਿਆਂਦੀ ਆ, ਕਿਉਂਕਿ ਭਾਜੀ ਲੱਖੋਂ ਅੰਦਰ ਵਾਲਾ ਜਿਹਨੇ ਵੇਚਣਾ ਉਹਨੇ ਤੇ ਕੋਈ ਰਿਕਾਰਡ ਰੱਖਣਾ ਨਹੀਂ।
ਹਾਂ ਹਾਂਜੀ ਹਾਂਜੀ,
ਰਿਕਾਰਡ ਤਾਂ ਮਿਲਣਾ ਫਾਰਮ ਤੋਂ, ਘਰ ਵਾਲੇ ਬੰਦੇ ਕੋਲੇ ਨਾ ਹੁੰਦਾ, ਐਵੇਂ ਝੂਠ ਬੋਲੀ ਜਾਈਏ ਵੀ ਆਹ ਸੀਮਨ ਦੀ ਆਹ ਵਾ।
ਫਾਰਮ ਤੋਂ।
ਹੁਣ ਉਹ ਬਰੂਟ ਦੀ ਕਿਹਾ ਤੇ ਬਰੂਟ ਉਹਦੇ ਕੰਨ 'ਚ ਵੀ ਲਿਖ ਕੇ ਅਗਲੇ ਨੇ ਪਾਇਆ ਆ। ਇਹ ਥੋੜੀ ਗੱਲ ਆ ਵੀ ਆਪਾਂ ਕਹਿ ਦਾਂਗੇ ਵੀ ਇਹ ਫਲਾਣੇ ਸੀਮਨ ਦੀ ਆ, ਫੁੱਲ ਵਿਦ ਪ੍ਰੂਫ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ ਬਿਲਕੁਲ।
ਤੇ ਬਾਕੀ ਆਪਣਾ ਆਪਦਾ ਫਾਰਮ ਆ, ਆਪਾਂ ਦਾ ਫਾਰਮ ਦਾ ਕਰਕੇ ਸ਼ੌਂਕ ਨਾਲ ਕੰਮ ਕਰੀਦਾ, ਚੰਗੀਆਂ ਬਰੀਡ ਵਾਲਾ ਜਾਨਵਰ ਹੀ ਕੋਸ਼ਿਸ਼ ਕਰੀਦੀ ਭੈਣ ਭਰਾ ਨੂੰ ਦਈਏ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਬਾਕੀ ਕਿਸੇ ਮੇਰੇ ਭੈਣ ਭਰਾ ਨੇ ਖੜਨੀ, ਆਪਦੀ ਤਸੱਲੀ ਕਰੇ, ਚੋਵੇ, ਰਹਿਣ ਸਹਿਣ ਦਾ ਫੁੱਲ ਪ੍ਰਬੰਧ ਹੋਊਗਾ, ਭੈਣ ਭਰਾ ਨੂੰ ਪ੍ਰਸ਼ਾਦਾ ਪਾਣੀ ਮਿਲੂਗਾ, ਕੋਈ ਦਿੱਕਤ ਨਹੀਂ ਇਹੋ ਜਿਹੀ ਆਊਗੀ। ਤੇ ਆਪਦੀ ਤਸੱਲੀ ਕਰ ਸਕਦਾ, ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰ ਲੇ।
ਠੀਕ ਹੈ ਜੀ। ਬਿਲਕੁਲ ਜੀ।
ਆਪਾਂ ਨੂੰ ਕੋਈ ਐ ਨਹੀਂ ਆ ਵੀ ਆਪਾਂ ਇੱਕ ਟਾਈਮ ਚਵਾ ਕੇ ਦੇਣੀ ਜਾਂ ਚਵਾਣੀ ਨਹੀਂ, ਭਾਵੇਂ ਸੌਦਾ ਫੇਰ ਕਰ ਲੇ, ਪਹਿਲਾਂ ਆਪਦੀ ਚੋ ਕੇ ਰੀਝ ਲਾ ਲਵੇ।
ਬਿਲਕੁਲ ਜੀ। ਤੇ ਵੀਰ ਅਮਰੀਕ, ਨੰਬਰ ਆਪਣੇ ਬੋਲ ਦਈਏ।
94174 55876।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰੀਕ ਸਿੰਘ, ਪਿੰਡ ਰੱਤੇ ਗੁੱਦੇ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਕੀ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਇੱਕ ਵੈਸੇ ਜਿਹੜੀ ਝਲਕ ਕਿਸੇ ਵੀਰ ਨੇ ਵੇਖਣੀ ਹੈ ਤੇ ਜ਼ਰੂਰ ਪਸ਼ੂਆਂ ਦੀ ਵੇਖੋ। ਬਾਕੀ ਫਾਰਮ ਦੇ ਉੱਪਰ ਵੀ ਚੰਗੇ ਚੰਗੇ ਪਸ਼ੂ ਹੈਗੇ ਆ, ਨਸਲ ਬਰੀਡ ਦੇ ਉੱਪਰ ਵਰਕ ਕਰਦੇ ਆ। ਹੀਫਰ ਵਗੈਰਾ ਕਾਫੀ ਵਧੀਆ ਚੰਗੇ ਸੀਮਨ ਦੀਆਂ ਅੱਜ ਵੀਰ ਹੋਣਾਂ ਦੇ ਕੋਲ ਅਵੇਲੇਬਲ ਆ ਇਸ ਇਲਾਕੇ ਦੇ ਵਿੱਚ, ਜੇਕਰ ਆਪਾਂ ਗੱਲ ਕਰ ਲਈਏ। ਸੋ ਅੱਜ ਦੋਸਤੋ ਫਿਲਹਾਲ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।